ਵੇ ਦੇ ਚ ਦੇਖਸਤਰਾ ਦੀ ਬੀਬੀ ਮੈਨੂੰ ਮਿਲੀ ਕਹਿਣ ਲੱਗੇ ਗੈਣੀ ਜੀ ਅੱਜ ਦੇ અવਤਾਰੀ ਪੁਰਸ਼ ਦਾ ਤੁਹਾਨੂੰ ਪਤਾ ਹੈ ਮੈਂ ਤਾਂ ਕੌਣ ਨਾ ਅੱਖ ਲੱਗੇ ਅੱਜ ਦੇ અવਤਾਰੀ ਪੁਰਸ਼ ਸਾਈਂ ਬਾਬਾ ਨੇ ਤੇ ਮੈਂ ਕਹ ਤੂੰ ਕਿਹੜੇ ਮੀਟਰ ਨਾਲ ਨਾਪ ਲਿਆ ਕਿ ਅੱਜ ਦੇ અવਤਾਰੀ ਪੁਰਸ਼ ਨੇ ਤੂੰ ਕਿਸ ਤਰ੍ਹਾਂ ਨਾਪ ਲੇ ਤੇਰੇ ਕੋਲ ਕਿਹੜਾ ਪੈਮਾਨਾ ਤੇ ਮੈਨੂੰ ਕਹਿ ਲੱਗੀ ساری ਜ਼ਿੰਦਗੀ ਹੋ ਗਈ ਤੁਹਾਨੂੰ ਕਥਾ ਕਰਨ ਦੇ ਪਤਾ ਨਹੀਂ ਚੱਲਿਆ ਤੁਹਾਨੂੰ ਸਾਈਂ ਬਾਬਾ ਹੈ ਤਾਂ ਮੈਂ ਕਿ ਮੈਂ ਪੜਿਆ ਉਹਨਾਂ ਦੇ ਸੰਬੰਧ ਵਿੱਚ ਮੈਂ ਉਹਨਾਂ ਦੇ ਲੇਖ ਵੀ ਪੜ੍ਹੇ ਨੇ ਮੈਂ ਉਹਨਾਂ ਦੀਆਂ ਤਸਵੀਰਾਂ ਵੀ ਦੇਖੀਆਂ ਨੇ ਉਹਨਾਂ ਨੇ ਪੰਜਾਬ ਦਾ ਵੀ ਭਰਮਣ ਕੀਤਾ ਆਖਣਗੇ ਉਹਨਾਂ ਦੇ ਕੇਸਾਂ ਦੇ ਚੋਂ ਰਾਖ ਨਿਕਲਦੀ ਹੈ ਉਹ ਹੱਥ ਦੇ ਚੋਂ ਤਰ੍ਹਾਂ ਤਰ੍ਹਾਂ ਦੇ ਸਾਜ਼ੋ ਸਮਾਨ ਕੱਢ ਕੇ ਦਿਖਾਉਂਦੇ ਨੇ ਤਾਂ ਮੈਂ ਕਹ ਜਾਦੂਗਰ ਹੋਣੇ ਨੇ ਫਿਰ ਕੋਈ ਚੰਗੇ ਮਦਾਰੀ ਹੋਣੇ ਨੇ ਸੁਲਝੇ ਸਿਆਣੇ ਇਹਦਾ ਸੰਤ ਬਣੇ ਨਾਲ ਕੀ ਮਤਲਬ ਇਹਦਾ અવਤਾਰ ਬਣੇ ਨਾਲ ਕੀ ਮਤਲਬ ਤੇ ਜੋ ਵਾਕਈ ਤੂੰ ਰਾਖ ਦੇ ਦਰਸ਼ਨ ਕਰਨ ਜਾਣੇ ਨੇ ਰਾਖੀ ਵੇਖਣਾ ਚਾਹੀਏ ਕਿ ਅਜੇ ਵੀ ਹਿੰਦੁਸਤਾਨ ਦੇ ਚੁੱਲਿਆਂ 'ਚ ਘਰ-ਘਰ ਦੀ ਤੈਨੂੰ ਰਾਖ ਬਤੇਰੀ ਮਿਲ ਜਾਏਗੀ ਅਜੇ ਵੀ ਲਖਣਾ ਹੀ ਬਲਦਿਆਂ ਨੇ ਉੱਥੇ ਬਸਾ ਕੋਲੇ ਉੱਗ ਜਾ ਲੈ ਜ ਲੈ ਜਿਤਨੀ ਰਾਖ ਦੇ ਦਰਸ਼ਨ ਕਰਨੇ ਨਹੀਂ ਕਰ ਲੈ ਕੇਸਾਂ ਦੇ ਚੋਂ ਰਾਖ ਨਿਕਲਦੀ ਹੈ ਤੇ ਪਰਮਪੁਰਖ ਦੀ ਪਛਾਣ ਨਹੀਂ ਤੇ ਨਾਟਕ ਚੇਤਕ ਦੀ ਇੱਕੋ ਕਹਾਜਾ ਪ੍ਰਭ ਲੋਗ ਹਨ ਕੇ ਆਵਤ ਲਾ ਜਾ ਜੇਤੇ ਹੀ અવਤਾਰ ਹੋਣ ਦੀ ਨਿਸ਼ਾਨੀ ਹੈ ਤੇ ਇਸ ਜ਼ਮੀਨ ਦੇ ਤੇ ਸੈਂਕੜੇ ਬੰਦੇ ਉਹ ਨੇ ਜੋ ਅੱਖ ਦੇ ਇਸ਼ਾਰੇ ਨਾਲ ਚੀਜ਼ਾਂ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਹਲਕ ਜੋ ਹੈ ਕਿਸਾਨ ਬੰਦੇ ਨੇ ਹੈ ਸਾਹਮਣੇ ਟੇਬਲ ਭਈ ਹੈ ਤੇ ਉਹ ਆਖਰੀ ਇਸ਼ਾਰੇ ਨਾਲ ਹੌਣੋ ਹਿਲਾ ਦੇਣਗੇ ਪਾਂਡੇ ਇੱਕ ਤਾਂ ਤੋਂ ਦੂਸਰੀ ਤਾਂ ਤੇ ਕਰ ਦੇਣਗੇ ਸੈਂਕੜੇ ਬੰਦੇ ਮੌਜੂਦ ਨੇ ਜਿਨ੍ਹਾਂ ਦੀ ਅੱਖਾਂ ਦੇ ਚਿਸਣ ਦੀ ਸ਼ਕਤੀ ਹੈ ਤਾਕਤ ਹੈ ਗੋਗਿਆ ਪਾਸ਼ਾ ਗੁਜ਼ਰ ਗਿਆ ਹਿੰਦੁਸਤਾਨ ਦਾ ਚੋਟੀ ਦਾ ਜਾਦੂਗਰ ਤਾਂਤਿਕ ਵਿਦਿਆ ਦਾ ਇਚ ਮਾਹਿਰ ਸੀ ਉਹ ਇੱਕ ਦਫਾ ਕਾਨਪੁਰ ਦੇਚ ਆਪਣੇ ਜਾਦੂ ਦੇ ਕਾਰਨਾਮਿਆਂ ਦੀ ਪ੍ਰਦਰਸ਼ਨੀ ਕਰਨ ਲੱਗਾ ਤੇ ਸਮਾਂ ਰੱਖਿਆ ਸੀ ਉਸਨੇ 9 ਦੇ ਬਈ ਮੈਂ ਇਸ਼ਾਰਾ ਤਮਾਸ਼ਾ ਦਿਖਾਣਾ ਹੌਲ ਭੜ ਗਿਆ نہیں آیا نو بجے دس بجے گئے یارہ بجے گئے تو بیٹھے ہوئے لوگ چتے پہ گئے دو گھنٹے تو انتظار اوکھے بھی ہوئے تو کئی تے اے سوچن لگے جیسے سٹیج تے آئے گا اس کم نو مارنا ہے گالاں کٹ لگے میں اتنی دیر تک سانو بٹھایا آیا ہو بارہ مجھے سٹیج تے جیسے آیا شور پہ گیا گالی گلوز اکھنے گا تو سکم گالاں کٹ دے ہو ਬਿੱਤੋਂ ਲੋਹ ਜੇ ਸ਼ੋਹ ਦਿਖਾਣਾ ਸੀ ਤੇ 12 ਵਜੇ ਸਟੇਜ ਤੇ ਆਇਆ ਹੈ ਅੱਖ ਲੱਗਾ ਨਹੀਂ ਮੈਂ ਤੇ 9 ਵਜੇ ਆਇਆ ਤੁਸੀਂ ਆਪਣੀ ਘੜੀਆਂ ਵੇਖ ਲਓ ਤੇ ਸਾਰਿਆਂ ਦੀ ਘੜੀਆਂ 9 ਵਜੇ ਆਖਿਆ ਬਸ ਅੱਜ ਇਹ ਹੀ ਦਿਖਾਣਾ ਹੈ ਤੁਹਾਨੂੰ ਬਾਕੀ ਕੱਲ ਨੂੰ ਉਹਨੂੰ ਅਵਤਾਰ ਮੰਨ ਲਈਏ ਰੱਬ ਮੰਨ ਲਈਏ ਸਾਰੇ ਸ਼ਰਮਸਾਰ ਉਹ ਤੇ ਸਾਰੇ ਗਾਲੀਆਂ ਵੀ ਕੱਢ ਬੈਠੇ ਸਨ ਉਧੇਰਾ ਕੁਝ ਕਰ ਬੈਠੇ ਸਨ ਜੇ ਸਾਰੇ 당 ਰਹੇ ਗਏ ਬਈ ਇਹ ਕੀ ਹੋਇਆ بڑے بڑے ਅਖਬਾਰੀ ਰਿਪੋਰਟਰ ਉੱਥੇ ਬੈਠੇ ਸਨ بڑے بڑے ਸਿਆਣੇ ਬੰਦੇ ਉੱਥੇ ਬੈਠੇ ਸਨ سردار جسوت سنگھ جی بمبے گورمنٹ ہوسپیٹل جو اگے سرجن لگے ہوئے ہیں سم کے علاقے کلو رکھتے ہیں انہوں نے میں نے چشم دید واقعہ دسیا تو میں تھوڑا دس سرون کرا کیونکہ میں اتنے کولی والا گرودوارے کتھا کر رہا ہے میرے کو آ کے کہیں لگے گینی جی تھوڑی میں جانکاری ہٹاو آخر لگے گوگیا پاشا میرے کو آیا تو آخ لگا میں زبان کٹ کے جوڑ سک ਬਿਨਾ ਕਿਸੇ ਆਪਰੇਸ਼ਨ ਦੇ ਬਿਨਾ ਕਿਸੇ ਦਵਾਈ دارو ਦੇ ਤੋਂ ਮੈਨੂੰ ਕਹਿ ਲੱਗੇ ਸਰਦਾਰ ਜਸਵੰਤ ਸਿੰਘ ਨੇ ਸੀ ਦਾਵਾ ਕੀਤਾ ਐਸਾ ਹੋਈ ਨਹੀਂ ਸਕਦਾ ਉਹ ਕਹਿਣ ਲੱਗੇ ਮੈਂ ਦਿਖਾਣਾ ਹੈ ਪ੍ਰੀਖਸ਼ਰਤ ਹੈ ਇਸ ਹਸਪੀਟਲ ਦੇ ਤੁਸੀਂ ਜਿੰਨੇ ਡਾਕਟਰ ਹੋ ਮੈਨੂੰ ਸਰਟੀਫੀਕਟ ਦੇੋਗੇ ਕਿ ਮੈਂ ਐਸਾ ਕੀਤਾ ਹੈ ਸਰਦਾਰ ਜਸਵੰਤ ਸਿੰਘ ਕਹਿਣ ਲੱਗੇ ਮੈਂ ਵਾਅਦਾ ਕਰ ਲਿਆ ਫੇ ਠੀਕ ਹੈ ਸਰਟੀਫੀਕਟ ਤਾਂ ਦੇਾਂਗੇ ਪ੍ਰਮਾਣ ਪੱਤਰ ਤੈਨੂੰ ਦੇਾਂਗੇ ਜੇ ਤੂੰ ਇਹ ਕਰ ਸਕੇ ਇੱਕ ਬੰਦਾ ਉਸਨੇ ਲਿਟਾ ਦਿੱਤਾ تو آخر پہلے یہ منہ ویکو یہ زبان ویکو سابت ہے کہ نہیں سارے ڈاکٹر نے دیکھے بے ٹھیک ہے زبان ہے بول بھی سکتا ہے ٹھیک ہے سارے ڈاکٹر دے سامنے اس نے زبان کٹی تو ڈاکٹر کی ہتھیلی پہ رکھ دیتی ویکو یہ زبان ہے کہ نہیں ایک ایک نے ویکے بمبے دی گل ایک کرشمے بھاوے اس نے رشیا تک دکھائے ساری دنیا ہی دکھائے پھر اسے سارے ڈاکٹر نے تسلیم کر لیا بھائی ہاں یہ زبان ہے آخر لگا وہ منہ بھی ویکو ਜ਼ਬਾਨ ਕੱਟੀ ਹੋਈ ਹੈ ਕਿ ਨਹੀਂ ਵੇਖਿਆ ਖੂਨ ਵਗ ਰਿਹਾ ਹੈ ਜ਼ਬਾਨ ਕੱਟੀ ਹੋਈ ਹੈ ਆਖਿਆ ਮੈਂ ਜੋੜਣ ਲੱਗਾ ਕੋਈ ਜ਼ਬਾਨ ਦਾ ਟੁਕੜਾ ਉਹਦੇ ਮੂੰਹ ਚ ਪਾ ਦਿੱਤਾ ਕੁਝ ਮੰਤਰ ਪੜ੍ਹੇ ਆਖਿਆ ਉਹਨੂੰ ਵੇਖ ਲੋ ਉਹ ਬੋਲਣ ਲੱਗ ਪਿਆ ਠੀਕ ਹੋ ਗਿਆ ਪਾਸ਼ਾ ਕਹਿੰਦਾ ਹੁਣ ਦਿਓ ਮੈਨੂੰ ਸੱਡਕੇਟ ਸਰਦਾਰ ਜਸਵੰਤ ਸਿੰਘ ਨੇ ਮੈਨੂੰ ਦੱਸਿਆ ਕਿ ਮੈਂ ਇੱਥੇ ਕਮਜ਼ੋਰੀ ਦਿਖਾ ਦੇ ਮੇਰੇ ਹੱਥ ਕੰਮਣ ਲੱਗ ਪਏ ਤੇ ਮੈਂ ਇਹ ਕਹਿ ਕੇ ਜਾਨ ਚੁੜਾਈ ਬਈ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ ਮੈਂ ਸੱਡਕੇਟ ਨਹੀਂ ਦੇ ਸਕਦਾ ਮੇਰੀ ਸੋਚਣ ਤੋਂ ਪਰੇ ਦੀ ਗੱਲ ਹੈ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ ਕਲ ਤੋਂ ਜਿਹੜੀ ਪਰੇਰੀ ਗੱਲ ਐ ਤੇ ਗੋਗਿਆ ਪਾਸ਼ਾ ਪਿਆ ਦਿਖਾਂਦਾ ਉਹਨੂੰ ਅਵਤਾਰ ਮੰਨ ਲਈ ਉਹਦਾ ਲੜਕਾ ਉਹਨੂੰ ਦਿਖਾਂਦਾ ਪਿਆ ਉਹਨੂੰ ਸੰਤ ਮੰਨ ਲਈ ਗਏ ਪਰਮਪੁਰਖ ਮੰਨ ਲਈਏ ਇਸ ਤਰ੍ਹਾਂ ਦੀ ਮਦਾਰੀ ਕਰੋੜਾਂ ਨੇ ਕੋ ਮਰੇ ਨੇ ਨਾਟਕ ਅਚੇਤ ਤੱਕ ਹੀ ਇਹ ਕੁਕਾਜਾ ਪ੍ਰਭ ਲੋਗਨ ਕੇ ਆਵਤ ਲਾਜਾ ਪਰ ਹਿੰਦੁਸਤਾਨ ਦੀ ਇਸਤਰੀ ਜਾਤ ਨੇ ਕਿਮਾ ਕਰਨੀ ਸਾਈਂ ਬਾਬੇ ਨੂੰ ਅਵਤਾਰ ਬਣਾ ਦਿੱਤਾ ਕਿਉਂਕਿ ਹਿਰਦੇ ਦੇ ਕਲ ਤੇ ਜਿੰਦੀ ਹੈ ਮਸਤਕ ਦੇ ਕਲ ਤੇ ਨਹੀਂ ਨਿਰੰਕਾਰੀ ਨੂੰ ਰੱਬ ਬਣਾ ਦਿੱਤਾ ਇਸਤਰੀ ਸਮਾਜ ਨੇ ਪਹਿਲੇ ਪਹਿਲੇ ਇਹਨਾਂ ਨੇ ਬਣਾਇਆ ਰਾਧਾ ਸਵਾਮੀ ਨੂੰ ਇਹਨਾਂ ਨੇ ਗੁਰੂ ਨਾਨਕ ਤੋਂ ਉੱਚਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਇਸਤਰੀ ਸਮਾਜ ਨੇ ਤੁਸੀਂ ਦੇਖ ਲਓ ਜ਼ਿਆਦਾ ਇਕੱਠ ਇਹਨਾਂ ਦਾ ਹੋਵੇਗਾ ਕਿਦਰੇ ਕੋਈ ਤਾਗ ਦੇ ਤਵੀਜ਼ ਦੇਣ ਵਾਲਾ ਆਜ ਐਸਾ ਹੀ ਆਲੇ ਦੁਆਲੇ ਪ੍ਰਨਾਰੀਆਂ ਵੀ ਇਕੱਠੇ ਬੀਵੀਆਂ ਦਾ ਇਕੱਠੇ ਕੋਈ بڑے ਸੰਤ ਜੀ ਆਏ ਨੇ ਮਾਨ ਗੈਨੇ ਆਏ ਨੇ ਪਰਮਪੁਰਖ ਆਏ ਨੇ ਕੋਈ ਕੱਜ ਅਕਲ ਤੋਂ ਵੀ ਕੰਮ ਲੈ ਮਸਲਕ ਤੋਂ ਵੀ ਕੰਮ ਲੈ ਪਰਮਪੁਰਖ ਦੀ ਕੀ ਪਛਾਣ ਉਹਦੀ ਕੋਈ ਲੰਬੇ ਚੋਲੇ ਕੋਈ ਤਾਗ ਦੇ ਤਵੀਜ਼ ਕੋਈ ਲੰਬੀਆਂ ਮਾਲਾਂ ਗੁਰਬਾਣੀ ਵੀ ਪੜ ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਫਿਰੋਂ ਨਾ ਜਾਣਾ ਮਾਲਾ ਤਾਂ ਹੈ ਕਿਧਰੇ ਬੈਠ ਕੇ ھوں ਮੂਲ ਮੰਤਰ ਤੇ ਗੁਰਮੰਤਰ ਤੇ ਜਪ ਮਾਲਾ ਇਸ ਵਾਸਤੇ ਨਹੀਂ ਕਿ ਤੂੰ ਚਾਰ ਚਾਰ ਮਾਲਾ ਗਲ ਦੇ ਚ ਪਾ ਲੈ ਅੱਠ ਅੱਠ ਹੱਥ ਤੇ ਬਨ ਲੈ ਇਹ ਸਵਸਥੇ ਕਿ ਨਹੀਂ ਇਤਨੇ ਰਹੀ ਕੋਰਾ ਤਖੰਡ ਹੈ ਇਤਨੇ ਰਹੀ ਚ ਇਥੇ ਫਿਰ ਅਰਸ਼ から ਜਿੱਥੇ ਤੁਹਾਨੂੰ ਇਹ ਦਿਖੇ ਕੋਈ ਹੱਥ ਜਮਲਾ ਪਾਈਆ ਹੈਦਰ ਬਾਲਾ ਪਾਈਆ ਗਲੇ ਚਾਟੜਾ ਲਟਕਾਈਆਂ ਨੇ ਉੱਥੇ ਕਬੀਰ ਦੀ ਪੰਤੀ ਚੇਤੇ ਕਰ ਲੈਣਾ ਮਾਫੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖੇਲੋ ਨਾ ਜਾਣਾ ਲੋਗਾਂ ਨੇ ਰਬ ਨੂੰ ਖੇਡਣਾ ਸਮਝਿਆ ਪਰ ਇਸ ਤਰ੍ਹਾਂ ਦੀਆਂ ਮਾਲਾਂ ਪਾਈਆਂ ਹਨ ਪੁਣੇਰ ਦੇ ਦੇ ਤਲ ਤੇ ਜੀ ਰਹੀ ਇਸ ਤੇ ਇਹ ਤੇ ਬੜਾ ਸੰਤ ਹੈ ਇਹ ਤੇ ਬੜਾ ਭਗਤ ਹੈ ਪਖੰਡ ਦਾ ਜਨਮ ਹੋਇਆ ਹੈ ਹਿਰਦੇ ਦੇ ਤਲ ਤੋਂ ਤੇ ਨਸ਼ਿਆਂ ਦਾ ਜਨਮ ਹੋਇਆ ਮਸਤਕ ਦੇ ਤਲ ਤੋਂ ਮਸਤਕ ਉਸ ਦਿਨ ਮਹਾਨ ਹੁੰਦਾ ਹੈ ਜਦ ਹਿਰਦੇ ਨਾਲ ਜੁੜਦਾ ਹੈ ਤੇ ਹਿਰਦੇ ਦੀ ਅਜ਼ਮਤ ਉਸ ਦਿਨ ਵੱਧਦੀ ਹੈ ਜਦੋਂ ਮਸਤਕ ਨਾਲ ਜੁੜਦੀ ਹੈ ਇਸ ਵਾਸਤੇ ਪੁਰਸ਼ ਵੀ ਆਦਾ ਹੈ ਇਸਤਰੀ ਵੀ ਆਦੀ ਇਹਨਾਂ ਦਿਆਂ ਤੇ ਰੱਬੀ ਗੁਣ ਵੀ ਅੱਧੇ-ਅੱਧੇ ਨੇ ਪੂਰੇ ਕੋਲ ਨਹੀਂ ਸੱਚ ਸਾਧਨ ਨਾ ਕਰਨਾ ਕਿ ਰੱਬ ਦੇ ਜਿਹੜੇ ਅੱਧੇ ਗੁਣ ਨਹੀਂ ਨੇ ਉਹ ਸਤ ਸੰਗ ਵਿੱਚ ਲੱਭਣੇ ਮਸਤ ਇਸ ਵਾਸਤੇ ਇਸ ਸਤ ਸੰਗ ਤੇ ਤੇ ਜਿਸ বিনা ਸ਼ਰਧਾ ਦੇ ਨਾਲ ਨਾਲ ਸੋਚਣੀ ਲੱਭ ਪਈ ਇਸਤਰੀ ਰਹੁ ਤੇ ਹੋ ਗਈ ਭਗਤ ਬ੍ਰह्म ਗਿਆਨ کہ جس کے نو پرشنو مسکت رہے نال نال سوچنے رہے نال نال لب پہی سردا بروسا یقین سمجھو پرش پورن ہو گئے انہیں مارز کرا ناسکتا نو جرم دیتا ہے پرشانے بغور مطالعہ کر کے دیکھ لینا جتنی ناسکتا جرد دیچ پہلے کہ پرشنے سوچے ہیں سوچ رہے ہیں بہت سوچ رہے ہیں بہت سوچ رہے ہیں لیکن کچھ ایسا بھی ہے کہ جتنے سوچنو اگے چلان لی ہردے دی لوڑا پرشن نہیں کرنا ہے कि ਹੁਣ ਤੋ ਅਤ ਕਰ ਦਿੱਤੀ ਤੇ ਅਤੀ ਸਰਬਤਰ ਵਿਵਰਜਤੇ ਦੁਨੀਆ ਭਰ ਦੇ ਸੰਤ ਜਨਾਂ ਦਾ ਕਹਿਣਾ ਹੈ ਜ਼ਿੰਦਗੀ ਦੇ ਕਿਸੇ ਪਹਿਲੂ ਚ ਅਤ ਨਾ ਕਰੋ ਤੇ ਸਾਈਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਅਤੀ ਹੂੰ ਧੱਕਾ ਖਾਏ ਜੋ ਅਤ ਦੇ ਚ ਜੀਂਦਾ ਹੈ ਉਹ ਤੇ ਧੱਕਾ ਖਾਂਦਾ ਹੈ ਜੋ ਸਿਰਫ ਹਿਰਦੇ ਦੇ ਤਲ ਤੇ ਜੀ ਰਿਹਾ ਹੈ ਮਸਤਕ ਨਾਲ ਕੋਈ ਸੰਬੰਧ ਨਹੀਂ ਅਤ ਕਰ ਰਿਹਾ ਹੈ ਕਿ ਜੋ ਸਿਰਫ ਮਸਤਕ ਦੇ ਤਲ ਤੇ ਜੀ ਰਿਹਾ ਹੈ ਹਿਰਦੇ ਨਾਲ ਕੋਈ ਸੰਬੰਧ ਨਹੀਂ ਉਹ ਵੀ ਅਤ ਕਰ ਰਿਹਾ ਹੈ ਤੇ ਅਤੀ ਹੂੰ ਧੱਕਾ ਖਾਏ ਅਤੀ ਜਿਹੜਾ ਕਰਦਾ ਹੈ ਧੱਕਾ ਹੀ ਖਾਏਗਾ ਉਹ ਟਿਕਾਣੀ ਤੇ ਨਹੀਂ ਪਹੁੰਚ ਸਕੇਗਾ ਮਨਸਲੇ ਮਕਸੂਦ ਤੇ ਨਹੀਂ ਪਹੁੰਚ ਸਕੇਗਾ ਤੋਂ ਮੈਂ ਫਿਰ ਅਰਜ਼ ਕਰ ਪੁਰਸ਼ ਕੁਝ ਹੋਰ ਗੱਲਾਂ ਦੇ ਚ ਅੱਗੇ ਨੇ ਨਾਰੀ ਕੁਝ ਹੋਰ ਗੱਲਾਂ ਦੇ ਚ ਅੱਗੇ ਹੈ ਬਰਾਬਰੀ ਪਰ ਜਿਸ ਗੱਲਾਂ ਦੇ ਚ ਜਿਸ ਕਰਤਬ ਦੇ ਚ ਪੁਰਸ਼ ਅੱਗੇ ਹੈ ਤੇ ਹੁਣ ਆਖਰੀ ਉਸੇ ਚ ਨਾਰੀ ਅੱਗੇ ਹੈ ਤੇ ਇਸ ਢੰਗ ਨਾਲ ਬਰਾਬਰੀ ਨਹੀਂ ਹੈ ਇਹ ਮੈਂ ਕਹਣੀ ਹੈ ਕਾਦਰ ਕਰੀਬ ਦੇ ਨਿਯਮ ਦੀ ਉਲੰਘਣਾ ਹੈ ਤੇ ਜਿਸ ਨਿਯਮ ਦੇ ਚ ਇਸਤਰੀ ਅੱਗੇ ਹੈ ਤੇ ਆਖੇ ਹੁਣ ਪੁਰਸ਼ ਵੀ ਉਸੇ ਨਿਯਮ ਦੇ ਚ ਅੱਗੇ ਹੋਵੇ ਉਸੇ ਅਸੂਲ ਉਸੇ ਮਰਿਆਦਾ ਉਸੇ ਹਿਰਦੇ ਦੀ ਪਾਵਕਤਾ ਦੇ ਚ ਤੇ ਇਹ ਵੀ ਰੱਬੀ ਅਸੂਲਾਂ ਦੀ ਉਲੰਘਣਾ ਹੋਵੇਗੀ ਬਰਾਬਰੀ ਹੈ ਫਿਰਦਾ ਕੋਈ ਤੁੱਛ ਨਹੀਂ ਹੈ

ਜਿੱਥੇ ਸਰੀਰ ਦਾ ਆਕਾਰ ਸਰੀਰ ਦਾ ਇਹ ਚੋਲਾ ਕਰਮੀ ਆਵੇ ਕਪੜਾ ਨਦਰੀ ਬਹੁਤ ਦਾਰੇ ਕਪੜਾ ਹੈ ਨਾ ਕਿ ਕਪੜਾ ਵਕ ਵਕ ਪਣਾਇਆ ਰੱਬ ਨੇ ਉਸ ਨੂੰ ਸਰੀਰ ਦਾ ਕਪੜਾ ਵਕ ਡੰਗ ਨਾਲ ਦਿੱਤਾ ਹੈ ਇਸ ਤਰੀ ਨੂੰ ਸਰੀਰ ਦਾ ਕਪੜਾ ਵਕ ਡੰਗ ਨਾਲ ਦਿੱਤਾ ਹੈ ਤੇ ਜਦ ਰੱਬ ਨੇ ਕਪੜਾ ਵਕ ਵਕ ਦਿੱਤਾ ਹੈ ਤੇ ਲਿਬਾਸ ਵਕ ਵਕ ਹੋਵੇਗਾ ਸੁਭਾਅ ਵਕ ਹੋਵੇਗਾ ਰੱਬੀ ਨਜ਼ਰਦਾ ਤੇ ਇਹ ਸ਼੍ਰੀ ਅਸੂਲ ਹੈ ਰੱਬੀ ਨਿਯਮ ਹੈ ਤੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਨੂੰ ਮੰਨਣ ਦੀ ਵੀ ਕੋਸ਼ਿਸ਼ ਕਰਨੀ ਹੈ ਇਹਨੂੰ ਸੁਣਨਾ ਹੈ ਇਹਨੂੰ ਜਾਣਨਾ ਹੈ ਸਿਰ ਮੰਗੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੂੰ ਜੀਂਦਾ ਤੇ ਸਿਰ ਦੇ ਹੇਠਾਂ ਤੇ ਨਾ ਪਰਸ਼ ਆ ਦੇ ਦੇ ਆਪਣਾ ਸਿਰ ਮੇਰਾ ਸਿਰ ਲੈ ਮੇਰੇ ਵਿਚਾਰ ਲੈ ਗੱਲ ਤੇ ਇਤਨੀ ਸੀ ਤੂੰ ਆਪਣੇ ਸਿਰ ਦੇ ਹੇਠਾਂ ਤੇ ਨਾ ਜੀ ਬੋਤਾ ਜੀ ਦੇ ਐਥੇ ਸਿਰ ਜੁਕਾਉਂਦਾ ਮਤਲਬ ਇਹ ਇਤਨਾ ਨਹੀਂ ਹੈ ਮਤਲਬ ਕੀ ਹੈ ਕਿ ਮੈਂ ਗੁਰੂ ਦੇ ਵਿਚਾਰ ਲੈਣੇ ਨੇ ਗੁਰੂ ਦੀ ਮਤ ਲੈਣੀ ਹੈ ਐਥੇ ਮਸਤਰ ਦੇ ਚ ਆ ਜਾਓ ਪਰ ਇਸ ਤਰ੍ਹਾਂ ਦਾ ਸਿਰ ਝੇਟ ਕੇ ਦੇਣਾ ਗੁਰੂ ਦਰਸ਼ਨ ਮਿਲਣਾ ਵੀ ਨਹੀਂ ਕਿ ਮੈਂ ਹੋਰ ਵਿਚਾਰ ਕਰਾਂ ਕਿ ਪੁਰਸ਼ਾਂ ਕੇ ਕਰਤ ਦੇ ਚ ਜੀਵਦਾ ਹੈ ਉਹਨੇ ਫਿਰ ਇਸ ਵਿਸ਼ੇ ਦੇ ਉੱਤੇ ਵੀ ਬਹੁਤ ਸਾਰੀ ਬਹਿਸ ਕੀਤੀ ਹੈ ਕਿ ਲੰਬੀ ਚੌੜੀ ਪੈਸ ਹਿੰਦੁਸਤਾਨ ਤੇ ਚਲਦੀ ਰਹੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਬਕਰੇ ਵੰਡੇ ਤੇ ਕੁਛ ਇੱਕ ਕਹਿ ਲਗੇ ਪੰਜ ਸਿਰ ਵੰਡੇ ਵੱਡੇ ਜੋ ਹੈ ਪੰਜ ਪਿਆਰਿਆਂ ਦੇ ਸਿਰ ਕੱਟੇ ਇਹ ਭੈਸ ਚੱਲੀ 50 ਸਾਲ ਤੱਕ ਲਿਖਤੀ ਰੂਪ ਵਿੱਚ ਤੇ ਬੋਲ ਕੇ ਗੁਰਦਵਾਰਿਆਂ ਵਿੱਚ ਬਾੜ ਚਲਦੀ ਰਹੀ ਗੁਣੀ ਗਿਆਨੀ ਆਪਸ ਵਿੱਚ ਲੜਦੇ ਵੀ ਰਹੇ ਝਗੜਦੇ ਵੀ ਰਹੇ

ਔਰ ਇਸ ਸੰਬੰਧ ਵਿੱਚ ਨੀਤਿਕ ਪੁਰਸ਼ ਕਹਿੰਦਾ ਹੈ ਚਾਣਕ ਤੇ ਸ਼ੇਖ ਸਾਦੀ ਦਾ ਕਹਿਣਾ ਹੈ ਬਈ ਇਹ ਬੰਦੇ ਜਿੱਥੇ ਵਿਚਾਰ ਟਕਰਾਉਣ ਦੀ ਸ਼ਕਲ ਧਾਰਨ ਕਰੇ ਉਹ ਇੱਕ ਪਾਸੇ ਹੋ ਜਾਣੇ ਇੱਕ ਪਾਸੇ ਨਾ ਬੈਠੇ ਲੇਕਿਨ ਉੱਥੇ ਇੱਕ ਪ੍ਰਤਿਸ਼ਠਿਤ ਸੱਜਣ ਨੇ ਮੇਰੀ ਬਾਹ ਪਕੜ ਲਈ ਤੈਨੂੰ ਜਾਨਣਾ ਕਿਥੇ ਜਾਣ ਨੂੰ ਦਿਆਂਗਾ ਬੈਠੇ ਰਹੁ ਉਥੇ ਮੈਂ ਕਹ ਗੱਲ ਹੈ ਭੈਸ ਬੜੀ ਗਰਮ ਹੋ ਗਈ ਹੈ ਟਕਰਾਰ ਦਾ ਉਪਧਾਰਨ ਕਰੀ ਜਾਂਦੀ ਹੈ ਕਿ ਇਹ ਜੇ ਨਾ ਹੋਵੇ ਕਿ ਬੱਕਰੇ ਵੱਡੇ ਨੇ ਆਨੇ ਪਿਆਰੇਆਂ ਦੇ ਸਿਰ ਵੱਡੇ ਨੇ ਤੁਸੀਂ ਸਾਰਿਆਂ ਦੇ ਸਿਰ ਵੱਡ ਚੜੋ ਇੱਥੇ ਐਸੇ ਬੈਸ ਤੇ ਐਸੇ ਰਹਿਜੋ ਬਤਨੀ ਗੱਲ ਕਰਨ ਨਾਲ ਸਾਰੇ ਸ਼ਾਂਤ ਹੋ ਗਏ ਤੇ ਮੈਨੂੰ ਕਹਿਣ ਲੱਗੋਂ ਤੁਸੀਂ ਦੱਸੋ ਆਪਣੀ ਵਿਚਾਰ ਜੇ ਜਾਨਣਾ ਹੀ ਹੈ ਜਲਦੀ ਤੇ ਦੱਸ ਜਾਓ ਲਿਖਦੇ ਪੈਸਰ ਹਰ ਇੱਕ ਦੀ ਵਿਚਾਰ ਨੋਟ ਕਰੀ ਜਾਂਦੇ ਸਾਂ ਮੈਂ ਕਹ ਗੱਲ ਇਹ ਹੈ ਕਿ ਗੁਰੂ ਅਵਿੰਦ ਸਿੰਘ ਜੀ ਮਹਾਰਾਜ ਨੇ ਇਹ ਕੰਮ ਖੈਮੇ ਦੇ ਚੀਤਾ ਤੰਬੂਜ ਕੀਤਾ ਇਸ ਕਰਤਬ ਦੇ ਉੱਤੇ ਗੁਰਦੇਵ ਨੇ ਪੜਦਾ ਪਾਇਆ ਜਿਸ ਕੰਮ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਰਦਾ ਪਾਇਆ ਸਿੱਖ ਦਾ ਇਹ ਹੱਕ ਹੀ ਨਹੀਂ ਬਣਦਾ ਉਸ ਪਰਦੇ ਨੂੰ ਚੁੱਕੇ ਗੁਰੂ ਦੇ ਪਾਏ ਹੋਏ ਪਰਦੇ ਨੂੰ ਨਗਨ ਕਰੇ ਇੱਥੇ ਰਾਸ ਨਹੀਂ ਚੋਇਆ ਇੱਥੇ ਪਰਦੇ ਚੋਇਆ ਇੱਥੇ ਖੈਨੇ ਚੋਇਆ ਸਿੱਖ ਆਪਣਾ ਭਰੋਸਾ ਇੱਥੇ ਟਿਕਾ ਕੇ ਰੱਖੇ ਕਿ ਗੁਰੂ ਨੇ ਪੰਜ ਬੰਦਿਆਂ ਦੇ ਸਰਮੰਗੇ ਸਨ ਪੰਜ ਬੱਕਰੀਆਂ ਦੇ ਸਰਮੰਗੇ ਸਿੱਖ ਆਪਣਾ ਸਰ ਦੇ ਇੱਥੇ ਟਿਕਾ ਲਏ ਇੱਕ ਕੰਮ ਹੋਇਆ ਚੁ ਪਰਦੇ ਚ ਖੈਨੇ ਚ ਤੇ ਜਦ ਸਤਗੁਰ ਨੇ ਪਰਦਾ ਬਾਹ ਦਿੱਤਾ ਪਰਦੇ ਵਿੱਚ ਕੀ ਹੋਇਆ ਕਿ ਸਤਪੁਰ ਦਾ ਪਾਇਆ ਹੋਇਆ ਬੰਦਾ ਚੁੱਕਣ ਦੀ ਕੋਸ਼ਿਸ਼ ਕਰ ਨਹੀਂ ਹੈ ਕਿ ਬੇਅਦਬੀ ਹੋਵੇਗੀ ਤੇ ਗੁਸਤਾਖੀ ਹੋਵੇਗੀ ਭਾਵੇਂ ਕਹਿਣ ਲੱਗੇ ਪੂਰੀ ਗੱਲ ਨਹੀਂ ਪੂਰੀ ਗੱਲ ਕਰਕੇ ਜਾਓ ਮੈਂ ਤਾਂ ਇਹ ਹੀ ਗੱਲ ਹੈ ਹੋਰ ਨਹੀਂ ਕੁਛ ਲਾ ਸਾਡੇ ਕੋਲ ਹੋਰ ਨਹੀਂ ਕੁਛ ਗੁਰੂ ਨੇ ਪਰਦਾ ਪਾਇਆ ਉਸ ਪਰਦੇ ਦੇ ਅੰਦਰ ਕੀ ਹੈ ਅੱਖਾਂ ਦੇ ਵਿੱਚ ਕੋਈ ਸਮਰੱਥਾ ਨਹੀਂ ਕੋਈ ਤਾਕਤ ਨਹੀਂ ਬਾਹਰ ਜੋ ਕੁਝ ਮੰਗੇ ਹੈ ਮੇਰੇ ਪਾਦਸ਼ਾਹ ਨੇ ਵੀ ਪੰਜ ਬੰਦਿਆਂ ਦੇ ਸਿਰ ਚਾਹੀਦੇ ਨੇ ਇੱਥੇ ਆਪਣੀ ਸਰ ਦਾ ਟਿਕਾ ਕੇ ਰੱਖੋ ਇੱਥੇ ਆਪਣੀ ਮਨੋਤ ਟਿਕਾ ਕੇ ਰੱਖੋ ਪੰਜ ਬੱਕਰੀਆਂ ਦੇ ਸਿਰ ਨਹੀਂ ਮੰਗੇ ਪੰਜ ਬੰਦਿਆਂ ਦੇ ਸਿਰ ਮੰਗੇ

ਇਹ ਸਨਮਾਨ ਉਸਨੂੰ ਮਿਲਿਆ ਤੇ ਸਨਮਾਨ ਉਸਨੂੰ ਮਿਲਿਆ ਬਲੰਦ ਬਾਗ ਗੁਰਨਾਣਿ ਨੇ ਕਹਿ ਦਿੱਤਾ ਕਿ ਸਿਰਫ ਇਸ ਨਾਤੇ 'ਚ ਕਿ ਅਵਤਾਰੀ ਕੁਰਸ਼ ਸਾਹਿਤਕਾਰ ਕਲਾਕਾਰ

مجب کر دن نے آکار اس بنے اور ایسا حکم اٹل حکم تبدیل نہیں ہو سکتا بدلیا نہیں جا سکتا ਸਾਰੇ ਬ੍ਰਹਿਮੰਡ ਪ੍ਰਮਾਤਮਾ ਦੇ ਹੁਕਮ ਦੇ ਚ ਤੇ ਆਕਾਰ ਪਸ਼ੂ ਪੰਖੀਆਂ ਦੇ ਬਨਸਪਤੀ ਦੇ ਸੂਰਜ ਚੰਦ ਤਾਰਿਆਂ ਦੇ ਪ੍ਰਥਵੀ ਦੇ ਸਾਗਰ ਦੇ ਜਿੰਨਾ ਆਗਾਰਮਾਨ ਇਹ ਜਗਤ ਦਿੱਸਦਾ ਹੈ ਸਾਹਿਬ ਕਹਿੰਦੇ ਨੇ ਕਿਸੇ ਮर्यादा ਦੇ ਚ ਬਣਿਆ ਹੈ ਹੁਕਮ ਮर्यादा ਦੇ ਚ ਐਵੇਂ ਨਹੀਂ ਕਿਸੇ ਅਸੂਲ ਦੇ ਚ ਬਣਿਆ ਹੈ ਦੇਖੋ ਟ੍ਰੈਫਿਕ ਰੂਲ ਹੁੰਦੇ ਹੋਇਆ ਵੀ ਸਾਰੀ ਦੁਨੀਆ ਦੇ ਚ ਐਕਸੀਡੈਂਟ ਹੋ ਹੀ ਜਾਂਦੇ ਨੇ ਟਕਰਾਓ ਹੋ ਜਾਂਦਾ ਹੈ ਕਾਰਾਂ ਦਾ ਬੱਸਾਂ ਦਾ ਰੇਲਾਂ ਦਾ ਆ ਤਾਂ ਕਿਹਵਾ ਇਜਾਜ਼ਾ ਟਕਰਾ ਟ੍ਰੈਫਿਕ ਰੂਲ ਵੀ ਬਣੇ ਹੋਏ ਨੇ ਰੂਲ ਦੇ ਹੁੰਦੇ ਆ ਹੋ ਜਾਂ ਐਕਸੀਡੈਂਟ ਹੋ ਜਾਂਦੇ ਨੇ ਔਰ ਬਾ ਖਲਬਾ ਬ੍ਰਹ ਨੇ ਛੱਤਰ ਤਾਰੇ ਜੋ ਰੋਸ਼ਨੀ ਤੋਂ ਵੀ ਤਿੱਖੀ ਜੋ ਹੈ ਰਫਾਰ ਦੇ ਚੱਲ ਰਹੇ ਨੇ ਮਜਾਲੇ ਕਿਧਰੇ ਟਕਰਾਓ ਹੋਵੇ ਤਾਂ ਆਖਰ ਕੋਈ ਵੀ ਦੇ ਵੀ ਦਾਨ ਤੇ ਹੈ ਨਾ ਆਖਰ ਕੋਈ ਨਿਯਮ ਆਵਲੀ ਤੇ ਹੈ ਨਹੀਂ ਤੇ ਸਾਰੇ ਹੁਣੀ ਟਕਰਾ ਜਾਣਗੇ ਟਖਾਪ ਮਰਨ ਸਾਰੇ ਟੁੱਟ ਕੇ ਨਿਸ ਤੋਂ ਨਾ ਬੁੱਧ ਹੋ ਜਾਣ ਨਹੀਂ ਨੀ ਸੇੜ ਦੇ ਚੱਲਵੇਂ ਤੇ ਟਕਰਾਉ ਨਹੀਂ ਹੈ ਕੋਈ ਮਰਿਆਦਾ ਹੈ ਕੋਈ ਹੁਕਮ ਹੈ ਕੋਈ ਅਸੂਲ ਹੈ ਕੋਈ ਨਿਯਮ ਹੈ ਸਾਹਿਬ ਕਹਿੰਦੇ ਹੁਕਮੇ ਹੋਵਨ ਆਕਾਰ ਹੁਕਮ ਨਾ ਕਿਹਾ ਜਾਏ ਸਾਹਿਬ ਕਹਿੰਦੇ ਹੁਕਮੇ ਚੋਕੇ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਇਸ ਸਮਝ ਤੇ ਹੁਕਮ ਨਹੀਂ ਕਹਿ ਸਕਦੇ ਕਿ ਉਸਦਾ ਹੁਕਮ ਕਿੰਨਾ ਕ ਵੱਡਾ ਹੈ ਦੇਖੋ ਇੱਕ ਬੰਦਾ ਐਸਾ ਹੁੰਦਾ ਹੈ ਉਹਦਾ ਹੁਕਮ ਸਿਰਫ ਆਪਣੇ ਘਰ ਹੀ ਚੱਲਦਾ ਹੈ ਤੇ ਕਹਿ ਸਕਦੇ ਆ ਬਈ ਦਾ ਹੁਕਮ ਇੰਨਾ ਕ ਵੱਡਾ ਹੈ ਬਸ ਘਰ ਦੀ ਚਾਰ ਦਿਵਾਰੀ ਚ ਚੱਲਦਾ ਹੈ ਬੱਚੇ ਮੰਨ ਲੈਣਗੇ ਪਤਨੀ ਮੰਨ ਲੇਗੀ ਮਾਂ ਮੰਨ ਲੇਗੀ ਕਿਉਂ ਮੰਨ ਲੇਗੀ ਪ੍ਰੋਸੀਡ ਨਹੀਂ ਚੱਲਦਾ ਜੀ ਦੇ ਚੌਥੇ ਕਾਰਜ ਵਿੱਚ ਨਹੀਂ ਚੱਲਦਾ ਤੇ ਕੋਈ ਐਸਾ ਹੁੰਦਾ ਹੈ ਕਿ ਉਹਦਾ ਹੁਕਮ ਸਮੁੱਚੇ ਸ਼ਹਿਰ ਵਿੱਚ ਚੱਲ ਜਾਂਦਾ ਕੋ ਟਾਊਨ ਦਾ ਮੇਅਰ ਹੁੰਦਾ ਹੈ ਕੋਈ ਵੱਡੀ ਕੁਰਸੀ ਤੇ ਬੈਠਾ ਹੈ ਤਾਕਤ ਹੈ ਉਸਦੀ ਕਿ ਉਹਦੀ ਗੱਲ ਮੰਨਣੀ ਪੈਂਦੀ ਕੋਈ ਐਸਾ ਹੁੰਦਾ ਹੈ ਉਹਦਾ ਹੁਕਮ ਸਮੁੱਚੇ ਮੁਲਕ ਦੇ ਚੱਲਦਾ ਹੈ ਉਹ ਜਿਹੜਾ ਵਿਧਾਨ ਬਣਾ ਦਿੰਦਾ ਤੇ ਜਿਹੜੀ ਗੱਲ ਕਹਿ ਦਿੰਦਾ ਸਾਰੇ ਮੁਲਕ ਵਾਸੀਆਂ ਨੂੰ ਮੰਨਣੀ ਪੈਂਦੀ ਉਹ ਸਾਰੇ ਮੁਲਕ ਦਾ ਮੁਖੀ ਹੈ ਪਰ ਇਸ ਤਰ੍ਹਾਂ ਦਾ ਅਜ ਤੱਕ ਰੁਹੇ ਜ਼ਮੀਨ ਦੇ ਉੱਤੇ ਕੋਈ ਪੁਰਸ਼ ਨਹੀਂ ਆਇਆ ਜਿਹਦਾ ਹੁਕਮ ਸਾਰੀ ਪ੍ਰਿਥਵੀ ਤੇ ਚੱਲਦਾ ਹੋਵੇ। ਸਾਰੀ ਜ਼ਮੀਨ ਤੇ ਚੱਲਦਾ ਹੋਵੇ ਭਾਵੇਂ ਸਾਰੀ ਜ਼ਮੀਨ ਨੂੰ ਜਿੱਤਣ ਦੀ ਕੋਸ਼ਿਸ਼ ਸਿਕੰਦਰ ਨੇ ਕੀਤੀ ਸੀ ਜਿਤਨਾ ਹੀ ਸਕਿਆ ਸੀ। ਸਾਰੀ ਪ੍ਰਿਥਵੀ ਤੇ ਕਿਸੇ ਦਾ ਹੁਕਮ ਚੱਲਦਾ ਹੋਵੇ ਪੁਰਸ਼ ਸ਼੍ਰੇਣੀ ਚ ਐਸਾ ਕੋਈ ਨਹੀਂ। ਕਿ ਜਿਸ ਦਾ ਖੰਡਾ ਬ੍ਰਹਿਮੰਡਾ ਤੇ ਹੁਕਮ ਚੱਲਦਾ ਹੈ ਤੇ ਜੋ ਇਸ ਦੀ ਮਰਿਆਦਾ ਦੇ ਚ ਬਣੇ ਨੇ ਤੇ ਜੇ ਅਜ ਖੰਡ ਬ੍ਰਹਿਮੰਡੀ ਗਿਣਤੀ ਦੇ ਚ ਨਹੀਂ ਆ ਰਹੇ ਤੇ ਉਹਦਾ ਹੁਕਮ ਕਿਸ ਤਰ੍ਹਾਂ ਗਣੀ ਹੈ। ਸਾਹਿਬ ਕਹਿੰਦੇ ਹੁਕਮ ਨਾ ਕੇ ਆ ਜਾ। ਉਹ ਹੁਕਮੇ ਦਾ ਹੁਕਮ ਕਿੰਨਾ ਕੁ ਵੱਡਾ ਹੈ। ਕਤਨੀ ਦੂਰ ਤੱਕ ਫੈਲੇ ਹੋਏ ਇਹ ਵਿਧੀ ਵਿਧਾਨਿਤ ਕਿਤਨਾ ਮਹਾਨ ਹੈ ਸਹਿਬ ਕਹਿੰਦੇ ਮੈਂ ਨਹੀਂ ਕਹਿ ਸਕਦਾ ਇਸ ਵਿਧਾਨ ਦੇ ਇਸ ਹੁਕਮ ਦੇ ਚ ਹੋਰ ਜੋ ਕੁਝ ਹੋ ਰਿਹਾ ਹੈ ਅਗਲੇ ਪੰਨਿਆਂ ਖੁਲਾਸਾ ਮੰਗਦੀਆਂ ਨੇ ਤੇ ਇਹ ਮੈਂ ਤੁਹਾਡੇ ਸਾਹਮਣੇ ਕੱਲ ਰਾਤ ਮੈਂ ਰੱਖਾਂਗਾ ਹੁਕਮੇ ਹਵਲ ਆਕਾ ਹੁਕਮ ਨਾ ਕਿਹਾ ਜਾਏ ਲੇਕਿਨ ਫਿਰ ਵੀ ਪਾਤਸ਼ਾਹ ਕੁਝ ਹੁਕਮ ਦੀ ਗੱਲ ਕਰੋ ਇਹ ਠੀਕ ਹੈ ਕਿ ਹੁਕਮ ਨਹੀਂ ਆਇਆ ਜਾ ਸਕਦਾ ਬਹੁਤ ਵੱਡਾ ਇਹ ਠੀਕ ਹੈ ਕਿ ਰੱਬ ਦੀ ਪੂਰਨ ਮਰਿਆਦਾ ਨਹੀਂ ਦੱਸੀ ਜਾ ਸਕਦੀ ਫਿਰ ਵੀ ਤੇ ਕੁਝ ਹੈ ਫਿਰ ਵੀ ਕੁਝ ਦੱਸੋ ਤੋ ਸਤਿਗੁਰ ਅਗਲੀਆਂ ਪੰਕਤੀਆਂ ਚ ਦੱਸਦੇ ਨੇ ਇੱਕ ਇੱਕ ਪੰਕਤੀ ਖੁਲਾਸਾ ਮੰਗਦੀ ਹੈ ਕੱਲ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਇਹ ਖੁਲਾਸਾ ਸਾਈਂ ਗੁਰੂ ਨਾਨਕ ਦੇਵ ਜੀ ਮਹਾਰਾਜ ਮੇਰਾ ਵਰਤਾਨ ਬਖਸ਼ਿਸ਼ਾ ਕਰਨ ਉਹ ਹੁਕਮਿੰਦਾ ਹੁਕਮ ਜੋ ਦੱਸ ਰਹੇ ਨੇ ਉਹਦੀ ਰਜ਼ਾ ਦੇ ਚ ਚੱਲਣ ਦੇ ਸਾਨੂੰ ਸਮਰਥਾ ਦੇਵੇ ਤੇ ਰਜ਼ਾ ਦੇ ਚ ਚਲਣਾ ਕੀ ਹੈ ਕਿ ਪੁਰਸ਼ ਪੁਰਸ਼ ਹੋਣ ਦੇ ਚ ਹੀ ਜੀਵੇ ਇਸਤਰੀ ਇਸਤਰੀ ਹੋਣ ਦੇ ਚ ਹੀ ਜੀਵੇ ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਨਾ ਕਰੇ ਬਣਨ ਦੀ ਕੋਸ਼ਿਸ਼ ਕਰ ਰਹੀ ਹੈ ਪੁਰਸ਼ ਵਰਗੇ ਕੱਪੜੇ ਪਹਿਨਣਾ ਹੈ یورپ کے بترے پورش بال ترشا نے کٹا پورش نشا لینا چلو میں کوشش کرے گی دی کوشش کرے لاری تے بڑھ نہیں سکے گا کیونکہ میں دیکھ دا ناخن بھی رنگی جانے ہر وقت ہے جے جیب رکھنا ساری جانا بال ہر وقت شیشے چھو اچھے پیر دے رہنا کئی نوجوانوں نے دیکھیتا ابھی استری وغیرہ بننے کی کوشش کیا کرنا اپنا دل دماغ سوارن کی کوشش کر ਸਰਵਨ ਦੀ ਕੋਸ਼ਿਸ਼ ਕਰਨਾ ਜੋ ਇਹ ਨਕਮੇ ਚਕਰੰਦੇ ਜੋ ਐਪੇ ਹੋਣ ਪਰ ਪੂਨ ਨਾਰੀ ਤੇ ਬਣ ਨਹੀਂ ਸਕੇਗਾ ਆਪਣਾ ਪੁਰਸ਼ ਹੋਣਾ ਕਵਾ ਬੈਠੇਗਾ ਰੱਬੀ ਨਿਯਮ ਨੂੰ ਸਮਝ ਉਸਦੇ ਹੁਕਮ ਦੇ ਆਕਾਰ ਨੂੰ ਸਮਝ ਔਰ ਉਸਦੇ ਹੁਕਮ ਨੂੰ ਸਮਝਣ ਦੀ ਕੋਸ਼ਿਸ਼ ਕਰ ਉਸਦੇ ਹੁਕਮ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਬਾਕੀ ਦੇ ਵਿਚਾਰਾਂ ਕੱਲ ਭੁੱਲ ਚੁੱਕ ਦੇਖੇਮਾ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਤੁਸੀਂ ਟਿਕ ਕੇ ਗੁਰਮਤਿ ਦੀਆਂ ਗੱਲਾਂ ਨੂੰ ਸਰਵਨ ਕੀਤਾ ਸਤਿਗੁਰੂ ਸਾਰਿਆਂ ਦੇ ਅੰਦਰ ਇਹ ਵਿਚਾਰਾਂ ਟਿਕਾਵੇ ਭੁੱਲ ਚੁੱਕ ਦੇਖੇਮਾ ਗੁਰੂ ਜੀ ਖਾਨ ਸਾਹਿਬ ਬਹੁਤ ਚੰਗੀ ਆਸ ਕਰਦੇ ਹਾਂ ਇਹ ਕਥਾ ਤੁਹਾਨੂੰ ਚੰਗੀ ਲੱਗੀ ਹੋਣੀ ਆ ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਗੁਰੂ ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਭੁੱਲਾਂ ਚੁੱਕਾਂ ਦੀ ਮਾਫੀ ਇਹ ਕਥਾ ਤੁਹਾਨੂੰ ਕਿੱਦਾਂ ਦੀ ਲੱਗੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੰਦੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ